ਕਾਂਸੀ ਅਤੇ ਕਸ਼ਮੀਰ ਦੇ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕੋਲ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਇਉਂ ਫਰਿਆਦ ਕਰਦੇ ਹਨ। ਔਖਾ ਹੋਇਆ ਹਿੰਦੂ ਧਰਮ ਬਚਾਉਣਾ ਵੀ ਰੱਖਣਾ ਜੇ ਤੇਰੀ ਮਰਜ਼ੀ, ਤੇਰੇ ਬਿਨਾਂ ਨਾ ਕਿਸੇ ਨੇ ਪਾਰ ਲਾਉਣਾ ਵੀ ਰੱਖਣਾ ਜੇ ਤੇਰੀ ਮਰਜ਼ੀ। ਹੋ ਜ਼ਾਲਮ ਔਰੰਗਾ ਡਾਢਾ ਜ਼ੁਲਮ ਕਮਾਈ ਜਾਂਦਾ, ਕਰਕੇ ਤੇ ਬੰਦ ਪੂਜਾ ਕਲਮਾ ਪੜ੍ਹਾਈ ਜਾਂਦਾ। ਜ਼ਾਲਮ ਔਰੰਗਾ ਡਾਢਾ ਜ਼ੁਲਮ ਕਮਾਈ ਜਾਂਦਾ, ਕਰਕੇ ਤੇ ਬੰਦ ਪੂਜਾ ਕਲਮਾ ਪੜ੍ਹਾਈ ਜਾਂਦਾ। ਔਖਾ ਹੋ ਗਿਆ ਹੈ ਧਰਮ ਬਚਾਉਣਾ ਵੇ ਰੱਖਣਾ ਜੇ ਤੇਰੀ ਮਰਜ਼ੀ, ਤੇਰੇ ਬਿਨਾਂ ਨਾ ਕਿਸੇ ਨੇ ਪਾਰ ਲਾਉਣਾ ਜੀ ਰੱਖਣਾ ਜੇ ਤੇਰੀ ਮਰਜ਼ੀ। ਟੱਲੀਆਂ ਤੇ ਛੈਣੇ ਕੀਤੇ ਮੰਦਰਾਂ 'ਚ ਵੱਜਦੇ ਨੀ, ਦੇਵੀਆਂ ਤੇ ਦੇਵਤੇ ਕਿਤੇ ਵੀ ਸਾਨੂੰ ਲੱਭਦੇ ਨੀ। ਟੱਲੀਆਂ ਤੇ ਛੈਣੇ ਕੀਤੇ ਮੰਦਰਾਂ 'ਚ ਵੱਜਦੇ ਨੀ, ਦੇਵੀਆਂ ਤੇ ਦੇਵਤੇ ਕਿਤੇ ਵੀ ਸਾਨੂੰ ਲੱਭਦੇ ਨੀ। ਉਹ ਵੀ ਲੁਕੀ ਗਏ ਛੱਡ ਕੇ ਟਿਕਾਣਾ ਵੀ ਰੱਖਣਾ ਜੇ ਤੇਰੀ ਮਰਜ਼ੀ। ਹੋਇਆ ਹਿੰਦੂ ਧਰਮ ਔਖਾ ਹੈ ਬਚਾਉਣਾ ਜੀ ਰੱਖਣਾ ਜੇ ਤੇਰੀ ਮਰਜ਼ੀ। ਹੋ ਬਹੂ ਬੇਟੀ ਹਿੰਦੂਆਂ ਦੀ ਇੱਜ਼ਤ ਗਵਾਈ ਜਾਂਦਾ, ਕੱਟ ਕੇ ਜਨੇਊ ਸਾਨੂੰ ਦੀਨ 'ਚ ਰਲਾਈ ਜਾਂਦਾ। ਬਹੂ ਬੇਟੀ ਹਿੰਦੂਆਂ ਦੀ ਇੱਜ਼ਤ ਗਵਾਈ ਜਾਂਦਾ, ਕੱਟ ਕੇ ਜਨੇਊ ਸਾਨੂੰ ਦੀਨ 'ਚ ਰਲਾਈ ਜਾਂਦਾ। ਉਹਨੇ ਸਾਰਿਆਂ ਨੂੰ ਤੁਰਕ ਬਣਾਉਣਾ ਵੀ ਰੱਖਣਾ ਜੇ ਤੇਰੀ ਮਰਜ਼ੀ, ਤੇਰੇ ਬਾਝ ਨਾ ਕਿਸੇ ਨੇ ਪਾਰ ਲਾਉਣਾ ਜੀ ਰੱਖਣਾ ਜੇ ਤੇਰੀ ਮਰਜ਼ੀ। ਅਰਸ਼ੋਂ ਆਵਾਜ਼ ਆਈ ਦਿੱਤਾ ਸਾਨੂੰ ਆਦਰ ਜੀ, ਦੁਖੜੇ ਨਿਵਾਰੂ ਤੁਹਾਡੇ ਤੇਗ ਜੋ ਬਹਾਦਰ ਜੀ।
ਅਰਸ਼ੋਂ ਆਵਾਜ਼ ਆਈ, ਦਿੱਤਾ ਸਾਨੂੰ ਆਦਰ ਜੀ। ਦੁਖੜੇ ਨਿਵਾਰੂ ਤੁਹਾਡੇ ਤੇਗ ਜੋ ਬਹਾਦਰ ਜੀ। ਮੋਹਨ ਸਿੰਘ ਤਾਈਂ ਚਰਨਾਂ ਤੇ ਲਾਉਣਾ ਵੀ ਰੱਖਣਾ ਜੇ ਤੇਰੀ ਮਰਜ਼ੀ। ਤੇਰੇ ਬਾਝ ਨਾ ਕਿਸੇ ਨੇ ਭਾਰ ਲਾਉਣਾ ਜੀ, ਰੱਖਣਾ ਜੇ ਤੇਰੀ ਮਰਜ਼ੀ। ਔਖਾ ਹੋਇਆ ਹਿੰਦੂ ਧਰਮ ਬਚਾਉਣਾ ਵੀ ਰੱਖਣਾ ਜੇ ਤੇਰੀ ਮਰਜ਼ੀ।